ਤਾਂ ਨਸ਼ੇ ਦੇ ਕਾਰਨ ਇੱਕ ਹੋਰ ਮੌਤ ਹੋ ਗਈ ਹੈ। ਜੀ ਹਾਂ, ਇੱਕ ਹੋਰ ਘਰ ਦਾ ਚਿਰਾਗ ਹੈ ਜਿਹੜਾ ਬੁਝ ਚੁੱਕਿਆ ਹੈ। ਤਾਂ ਬਿਲਕੁਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਸ਼ੇ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ ਹੈ। ਸਰਕਾਰਾਂ ਤੇ ਪ੍ਰਸ਼ਾਸਨ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਤਾਂ ਕਰਦੇ ਪਏ ਨੇ, ਲੇਕਿਨ ਸਭ ਖੋਖਲੇ ਸਾਬਿਤ ਹੋ ਰਹੇ ਨੇ। ਤਾਂ ਬਿਲਕੁਲ ਪਿੰਡ ਕੁੰਡੇ ਦੀ ਖਬਰ ਹੈ ਜਿਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕੁਝ ਦਿਨ ਪਹਿਲਾਂ ਨਸ਼ੇ ਦੇ ਕਾਰਨ ਦੋ ਨੌਜਵਾਨਾਂ ਦੀ ਮੌਤ ਹੋਈ ਸੀ। ਉਹਨਾਂ ਦੇ ਸਿਵੇ ਹਜੇ ਠੰਡੇ ਵੀ ਨਹੀਂ ਹੋਏ ਸੀ, ਲੇਕਿਨ ਅੱਜ ਫਿਰ ਤਕਰੀਬਨ 25 ਸਾਲ ਦੇ ਹੋਰ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋ ਜਾਂਦੀ ਹੈ। ਉਹ ਨੌਜਵਾਨ ਦਮ ਤੋੜ ਦਿੰਦਾ ਹੈ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੈ ਤੇ ਇੱਥੇ ਲੋਕ ਨੇ ਜਿਹੜੇ ਪ੍ਰਸ਼ਾਸਨ ਨੂੰ ਕੋਸਦੇ ਦਿਖਾਈ ਦੇ ਰਹੇ ਨੇ। ਤਾਂ ਬਿਲਕੁਲ Punjab ਦੇ ਕਈ ਹਿੱਸਿਆਂ ਦੇ ਵਿੱਚ ਨਸ਼ੇ ਨਾਲ ਮੌਤ ਦੀਆਂ ਖਬਰਾਂ ਪਿਛਲੇ ਦਿਨਾਂ ਤੋਂ ਆ ਰਹੀਆਂ ਨੇ, ਲੇਕਿਨ ਫਿਰੋਜ਼ਪੁਰ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਕਰੀਬ ਕੁੰਡੇ ਪਿੰਡ ਦੇ ਵਿੱਚ ਤੀਸਰੀ ਮੌਤ ਹੋਣ ਕਾਰਨ ਸਵਾਲ ਨੇ ਜਿਹੜੇ ਖੜੇ ਹੋ ਰਹੇ ਨੇ। ਤਾਂ ਜੀ ਪ੍ਰਸ਼ਾਸਨ ਇਸ ਵਕਤ ਸਵਾਲਾਂ ਦੇ ਘੇਰੇ 'ਚ ਨਜ਼ਰ ਆ ਰਿਹਾ ਹੈ ਕਿ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਕੀਤੇ ਹੋਏ ਦਾਅਵੇ ਨੇ ਜਿਹੜੇ ਖੋਖਲੇ ਸਾਬਿਤ ਹੋ ਰਹੇ ਨੇ। ਤਾਂ ਬਿਲਕੁਲ ਇੱਕ ਪਿੰਡ ਦੇ ਵਿੱਚ ਤੀਜੀ ਮੌਤ ਹੋਣਾ ਕੋਈ ਆਮ ਜਿਹੀ ਗੱਲ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਨੌਜਵਾਨ ਨਸ਼ੇ ਦੇ ਕਾਰਨ ਦਮ ਤੋੜ ਦਿੰਦਾ, ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕੁੰਡਾ ਪਿੰਡ ਹੈ ਜਿਹੜਾ ਨਸ਼ੇ ਦਾ ਕਹਿਰ ਉੱਥੇ ਜਵਾਨੀ ਦਾ ਦੁਸ਼ਮਣ ਬਣਿਆ ਹੋਇਆ। ਇੱਕ ਹਫ਼ਤੇ ਦੇ ਵਿੱਚ ਤੀਸਰੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ।
ਮੇਰਾ ਨਾਮ ਬਸ਼ੀਰ।
ਬਸ਼ੀਰ, ਕੀ ਲੱਗਦਾ ਹੈ?
ਮੇਰਾ ਪੁੱਤਰ ਹੈ।
ਪੁੱਤਰ ਸੀਗਾ, ਕਿੰਨੀ ਕੁ ਉਮਰ ਸੀ?
ਉਹਦੀ ਹੈਗੀ 25 ਤੀਹ ਇੱਥੇ ਹੈਗੀ, 30 35, ਹਾਂ।
ਵਿਆਹ ਸੀ?
ਹਾਂਜੀ।
ਤੇ ਅੱਜ ਕਿਵੇਂ ਮੌਤ?
ਅੱਜ ਇਹਦੀ ਮੌਤ ਹੋ ਗਈ ਬਈ ਚਿੱਟੇ ਨੇ ਕਰ ਦਿੱਤੀ।
ਚਿੱਟੇ ਨੇ ਘਰ ਖਾ ਲਿਆ?
ਹਾਂ।
ਕਿੰਨਾ ਕੁ ਚਿੱਟਾ ਜਿਹੜਾ?
ਇੱਥੇ ਚਿੱਟਾ ਬਹੁਤ ਵੇਚਦਾ, ਗੁਫੀਆ ਵੇਚਦਾ ਜੀ।
ਕੀ ਸਰਕਾਰਾਂ ਕਰਦੀਆਂ?
ਇਹ ਸਰਕਾਰਾਂ ਕੁਛ ਨਹੀਂ ਕਰਦੀਆਂ, ਤੇ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ।
ਘਰਾਂ ਦੇ ਘਰ ਕਿਸ ਤਰ੍ਹਾਂ?
ਕਿਸੇ ਘਰਾਂ ਦੇ ਘਰ ਗਰਕ ਹੋਈ ਜਾਂਦੇ ਆ ਜੀ, ਹੋਣੇ ਨੇ ਇਹ ਜਿਹੜੇ ਪਏ ਨੇ। ਇਹ ਤਾਂ ਪਾਰ ਗੱਟੀ ਤੀਕਰ ਤੈਨੂੰ ਜਾਣਾ ਪਏਗਾ।
ਇੰਨਾ ਕੁ ਵਿਕਦਾ ਚਿੱਟਾ?
ਤੇ ਹੋਰ ਉੱਥੋਂ ਤੀਕਰ ਬੰਦੇ ਵੇਖੀ ਡਿੱਗਦੇ, ਉੱਥੋਂ ਤੀਕਰ ਵੇਖ ਕੀ ਹਾਲ ਹੋਇਆ ਪਿਆ, ਜ਼ਮੀਨਾਂ ਵੇਚ ਦਿੱਤੀਆਂ, ਬੁਰੇ ਹਾਲ ਬਾਂਕੇ ਦਿਹਾੜੇ ਹੋਏ ਪਏ। ਇਹ ਸਰਕਾਰ ਪੁੱਛ ਪ੍ਰਤੀਤ ਹੀ ਨਹੀਂ ਕਰਦੀ।
ਇਸੇ ਤਰ੍ਹਾਂ
ਨਾ ਨਾ।
ਹੋਣਾ ਚਾਹੀਦਾ ਕੰਟਰੋਲ।
ਇਹਦਾ ਕੰਟਰੋਲ ਕਰਨ ਦਾ ਬੜਾ ਹੋ ਸਕਦਾ।
ਘਰਾਂ ਦੇ ਘਰ।
ਹਾਂਜੀ।
ਘਰਾਂ ਦੇ ਘਰ ਬਚਾਉਣੇ ਚਾਹੀਦੇ ਨੇ।
ਹਾਂ, ਜਿਹੜੇ ਅੱਗੇ ਬਚੇ ਨੇ ਤੇ ਜੰਗ ਲੱਗ ਗਿਆ ਤਾਂ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇਣਾ, ਜੰਗ ਲੱਗ ਗਿਆ ਤੇ ਗੱਭਰੂ ਨਹੀਂ ਮਿਲੇਗਾ, ਗੱਭਰੂ ਨਹੀਂ ਮਿਲੇਗਾ, ਮਿਲਟਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ। ਜਨਾਨੀਆਂ ਤਾਂ ਬੰਦ ਹੋ ਜਾਈਆਂ ਜਿਹੜੀਆਂ ਵਿਚਾਰੀਆਂ, ਬੱਚਿਆਂ ਨੂੰ ਕੌਣ ਪਾਲੇਗਾ? ਛੋਟੇ ਛੋਟੇ ਬੱਚੇ, ਚਾਰ ਚਾਰ ਬੱਚੇ ਨੇ, ਕੌਣ ਪਾਲੇਗਾ? ਮਹਿੰਗਾਈ ਕਿੰਨੀ।
ਕੰਟਰੋਲ ਹੋਣਾ ਚਾਹੀਦਾ।
ਆਹ ਕੰਟਰੋਲ ਹੋਣਾ ਚਾਹੀਦਾ।
ਮੇਰਾ ਨਾਂ ਜਸਵਿੰਦਰ ਹੈ।
ਤੁਹਾਡੇ ਕੀ ਲੱਗਦਾ ਸੀ?
ਮੇਰੇ ਘਰ ਵਾਲਾ ਆਏ ਚਿੱਟਾ ਲਾਉਂਦਾ ਸੀ, ਇਹ ਚਿੱਟਾ ਲਾਉਂਦਾ ਟੀਕੇ ਵੇ, ਟੀਕੇ ਲਾਉਂਦਾ ਸੀ ਭਰਾਵਾ ਇਹ ਵੇ, ਚਿੱਟੇ ਦੇ ਟੀਕੇ ਲਾਉਂਦਾ ਸੀ, ਚਿੱਟਾ ਲਾਉਂਦਾ ਟੀਕਿਆਂ 'ਚ, ਇਹਨੂੰ ਚਿੱਟਾ ਲੈ ਗਿਆ।
ਕੀ ਕਰਦਾ ਸੀ? ਕਿੰਨਾ ਕੁ ਚਿੱਟਾ? ਚਿੱਟਾ ਕਿੰਨਾ ਕੁ? ਪਿੰਡ ਦੇ ਵਿੱਚ ਕਿੰਨੀ ਮੌਤ ਹੋਈ?
ਆਏ ਅੱਜ ਚੌਥੀ ਮੌਤ ਹੋ ਚੁੱਕੀ ਚਿੱਟੇ ਨਾਲ।
ਕਿੰਨੇ ਦਿਨ ਬਾਅਦ?
ਆ ਅੱਜ ਛੇਵਾਂ ਦਿਨ ਹੋਇਆ।
ਲਗਾਤਾਰ ਛੇਵਾਂ ਦਿਨ।
ਆਏ ਵੇ ਭਰਾਵਾ ਨੂੰ ਚਿੱਟਾ ਲੈ ਗਿਆ ਵੇ, ਚਿੱਟੇ ਵਾਲਾ ਇਹਨੂੰ ਲੈ ਵੇ, ਚਿੱਟਾ ਲੈ ਕੇ ਬਹਿ ਗਿਆ।
ਕੋਈ ਸਰਕਾਰਾਂ
ਕੋਈ ਨੀ ਇਹਨਾਂ ਨੂੰ ਫੜਦੀ, ਇਹਨਾਂ ਨੂੰ ਕੋਈ ਫੜਨ ਵਾਲਾ ਹੀ ਨਹੀਂ ਹੈਗਾ। ਇਹ ਤਾਂ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ, ਚਿੱਟੇ ਵਾਲੇ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ ਵੇ, ਭੋਰਾ ਭੋਰਾ ਦੀਆਂ ਜ਼ਿੰਦਗੀਆਂ ਰੋਲੀ ਜਾਂਦੇ, ਭੋਰਾ ਭੋਰਾ ਬੱਚੇ ਰੋਲੀ ਜਾਂਦੇ। ਬੱਚਿਆਂ ਦਾ ਕੌਣ ਇੱਥੇ? ਚਿੱਟੇ ਵਾਲਿਆਂ ਨੇ ਤਾਂ ਜ਼ਿੰਦਗੀਆਂ ਬਰਬਾਦ ਕਰਤੀਆਂ। ਸਾਡੇ ਸਾਈ ਸਰ ਤੋਂ ਕੋਲੇ ਚਿੱਟਾ ਲੈ ਗਿਆ, ਟੀਕੇ ਹੱਥਾਂ 'ਚ ਰਚ ਗਏ। ਚਿੱਟਾ ਚਿੱਟਾ ਵਾਧੂ ਵੇਖਦਾ, ਅਜੇ ਵੀ ਵਾਧੂ ਵੇਖਦਾ। ਸਾਡੀਆਂ ਚੌਥੀ ਮੌਤ ਹੋ ਗਈ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਚਿੱਟਾ ਤਾਂ ਵੀ ਨਹੀਂ। ਸਾਡੇ ਨੌਜਵਾਨ ਗਏ ਚਲੇ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਨੌਜਵਾਨ ਤੁਰ ਗਏ। ਮੇਰੇ ਚਾਚੇ ਦਾ ਮੁੰਡਾ ਵੀ ਇਸੇ ਕੰਮ 'ਚ।
ਸਰਕਾਰਾਂ ਨਿਕੰਮੀਆਂ ਨੇ, ਕਿਸ ਤਰ੍ਹਾਂ ਦੇ ਵਾਅਦੇ ਕਰਦੀਆਂ?
ਆਏ ਸਰਕਾਰਾਂ ਪੈਸਾ ਖਾ ਕੇ ਬਹਿ ਜਾਂਦੀਆਂ, ਮਸਲਾ ਨਹੀਂ ਹੱਲ ਕਰਦੀਆਂ।
ਘਰਾਂ ਦੇ ਘਰ
ਪੁਲਿਸਾਂ ਵੀ ਖਾ ਪੈਸੇ ਲੈ ਲੈ ਖਾਈ ਜਾਂਦੇ ਆ, ਪੁਲਿਸਾਂ ਦੀ ਵੀ ਸਹਿਮਤੀਆਂ ਲੈ ਲੈਂਦੀਆਂ, ਮਹੀਨਾ ਮਹੀਨਾ ਲੈ ਕੇ ਬਹਿ ਜਾਂਦੇ ਆ। ਜੁੱਲੀਆਂ ਵਕਾਤੀਆਂ ਸਾਡੀਆਂ, ਚਿੱਟੇ ਨੇ ਜੁੱਲੀਆਂ ਵਕਾਤੀਆਂ, ਇੱਥੋਂ ਤੱਕ ਸਾਡੇ ਭਾਂਡੇ ਵੀ ਵਕਾਤੇ, ਪਾਣੀ ਪੀਣ ਲਈ ਗਲਾਸ ਨਹੀਂ ਰਹਿ ਗਿਆ, ਸਾਡੇ ਭਾਂਡੇ ਵੀ ਲੱਗ ਗਏ ਬਿਲੇ, ਸਾਡਾ ਕੁਛ ਨਹੀਂ ਰਹਿ ਗਿਆ, ਚਿੱਟਾ ਲੈ ਕੇ ਬਹਿ ਗਿਆ।
ਮੇਰਾ ਨਾਮ ਸੁਨੀਤਾ। ਮੇਰਾ ਵੀਰਾ ਏ ਛੋਟਾ ਮੇਰੇ ਤੋਂ, ਇਹ ਚਿੱਟੇ ਨਾਲ ਗਿਆ। ਆਏ ਵੀਰੇ, ਚਿੱਟਾ ਪਤਾ ਨਹੀਂ ਕਿੰਨਾ ਹੀ ਲਾਉਂਦੇ ਹੋਵੰਦੇ, ਘਰ ਦੀ ਕੋਈ ਚੀਜ਼ ਨਹੀਂ ਛੱਡੀ। ਆਏ ਬੱਚੇ ਭੁੱਖੇ, ਮੰਜਾ ਵੀ ਨਹੀਂ ਕੋਈ ਛੱਡਿਆ, ਵੇਚਤਾ ਇਹਨੇ ਘਰ ਦਾ ਸਮਾਨ। ਹਾਂਜੀ, ਘਰ ਦੀ ਨੀ ਵਿਚਾਰੀ ਕੰਮ ਕਾਰ ਕਰਦੇ ਲਿਆ ਲਿਆ ਦਿੰਦੀ ਰਹੀ ਵੀਰੇ, ਕੂੜਾ ਹੀ ਸੁੱਟਦੀ ਸੀ। ਸਾਡਾ ਵੀਰਾ ਲੁੱਟ ਲਿਆ। ਅੱਗੇ ਸਾਡਾ ਹੀ 8 ਦਿਨ ਨੀ ਵੀਰੇ ਨੂੰ ਏ ਜੋ ਲੁੱਟਿਆ ਗਿਆ।
ਅਜੇ ਕੱਲ ਨੂੰ 8 ਦਿਨ ਹੋਣੇ ਆ, ਮਗਰੇ ਇਹਨੇ ਵੀ ਤਿਆਰੀਆਂ ਕਰ ਲਈਆਂ। ਸਾਡੇ ਪੁਲਿਸ ਵਾਲੇ ਕੋਈ ਨਹੀਂ ਗੱਲ ਸੁਣਦੇ, ਅਸੀਂ ਨਹੀਂ ਸੁਣਦੇ ਸਾਡੀ। ਅਸੀਂ ਤਾਂ ਬੇਨਤੀਆਂ ਵੀ ਕਰਦੇ, ਅਸੀਂ ਅਰਦਾਸਾਂ ਵੀ ਕਰਦੇ ਨੇ, ਸਾਡੇ ਵੀਰ ਨੂੰ ਕੋਈ ਬਚਾ ਲੈਂਦਾ, ਅਸੀਂ ਵੀਰ ਚਾ ਦੇਣਾ। ਸਤਰ ਵਾਲੇ ਮਹੀਨਾ ਲੈਂਦੇ ਨੇ, ਨਾ ਕੋਈ ਕਾਰਵਾਈ ਨਹੀਂ ਕਰਦੇ।